ਅੱਜ ਦਾ ਪ੍ਰੋਗਰਾਮ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੇ ਪ੍ਰੋਗਰਾਮ ਵਿੱਚ ਗੱਲ ਕਰਦੇ ਹਾਂ PRTC ਦੀਆਂ ਬੱਸਾਂ ਬਾਰੇ। ਉਸ ਦੇ ਵਿੱਚ ਚੱਲੀ ਆ ਰਹੀ ਹੜਤਾਲ, ਜੋ 52 ਸਵਾਰੀਆਂ ਤੋਂ ਵੱਧ ਸੀਗੀਆਂ, ਉਹ ਨਹੀਂ ਸੀਗੇ ਚੜ੍ਹਾ ਰਹੇ। ਇਹ ਕਾਰਨ ਤਾਂ ਬਣਿਆ ਸੀਗਾ ਕਿ ਟਰਾਂਸਪੋਰਟ ਮੰਤਰੀ ਭੁੱਲਰ ਸਾਹਿਬ ਵੱਲੋਂ ਸੀਗਾ ਜਿਹੜਾ ਇੱਕ ਬਿਆਨ ਸੀਗਾ ਦਿੱਤਾ ਗਿਆ ਸੀਗਾ ਕਿ ਜਿਹੜੀਆਂ ਬੱਸਾਂ ਦੇ ਵਿੱਚ ਓਵਰਲੋਡ ਸਵਾਰੀ ਹੋਊਗੀ ਤਾਂ ਉਸ ਦੇ ਚਲਾਨ ਸੀਗੇ ਜਿਹੜੇ ਉਹ ਕੱਟੇ ਜਾਣਗੇ। ਹੋਰ ਵੀ ਉਹਨਾਂ ਦੀਆਂ ਆਪਣੀਆਂ ਵਿਭਾਗੀ ਮੰਗਾਂ ਨੂੰ ਲੈ ਕੇ ਸੀਗਾ ਜਿਹੜਾ PRTC ਦੇ ਕੱਚੇ ਮੁਲਾਜ਼ਮਾਂ ਵੱਲੋਂ ਸੀਗਾ ਲਗਾਤਾਰ ਸੀ ਸੰਘਰਸ਼ ਕੀਤਾ ਜਾ ਰਿਹਾ ਸੀਗਾ ਤੇ ਉਹਨਾਂ ਨੇ ਇਸ ਲੜੀ ਦੇ ਤਹਿਤ ਸੀਗਾ ਕਿ 52 ਸਵਾਰੀਆਂ ਤੋਂ ਵੱਧ ਅਸੀਂ PRTC ਦੇ ਵਿੱਚ ਨਹੀਂ ਚੜ੍ਹਾਵਾਂਗੇ ਤੇ ਉਸ ਨੂੰ ਲੈ ਕੇ ਕਾਫੀ ਦਿਨਾਂ ਤੋਂ ਸੀ ਜਿਹੜਾ ਇਸ ਹੜਤਾਲ ਦਾ ਸਿਲਸਿਲਾ ਸੀਗਾ ਉਹਨਾਂ ਵੱਲੋਂ ਚੱਲ ਰਿਹਾ ਸੀਗਾ ਤੇ ਇਸ ਨੂੰ ਲੈ ਕੇ ਪਰੇਸ਼ਾਨੀਆਂ ਲੋਕਾਂ ਨੂੰ, ਆਉਣ ਜਾਣ ਵਾਲੇ ਸਫ਼ਰ ਕਰਨ ਵਾਲਿਆਂ ਨੂੰ ਬਹੁਤ ਸਾਰੀਆਂ ਆ ਰਹੀਆਂ ਸੀਗੀਆਂ ਕਿ ਬੱਸਾਂ 52 ਸਵਾਰੀਆਂ ਤੋਂ ਵੱਧ ਸੀ ਜਿਹੜੀਆਂ ਉਹ ਨਹੀਂ ਚੜ੍ਹਾ ਰਹੇ ਸੀਗੇ। ਖਾਸ ਕਰ ਜਿਹੜੀਆਂ ਬੀਬੀਆਂ ਫ੍ਰੀ ਸਫ਼ਰ ਕਰਦੀਆਂ ਨੇ ਆਧਾਰ ਕਾਰਡ ਦੇ ਉੱਤੇ, ਉਹਨਾਂ ਨੂੰ ਲੈ ਕੇ ਬਹੁਤ ਵੱਡਾ ਸੀਗਾ ਜਿਹੜਾ ਝੰਜਟ ਸੀਗਾ ਛਿੜਿਆ ਹੋਇਆ ਸੀਗਾ। ਰੋਜ਼ PRTC ਦੇ ਮੁਲਾਜ਼ਮਾਂ ਦੇ ਨਾਲ ਸੀਗਾ ਜਿਹੜਾ ਵਾਦ ਵਿਵਾਦ ਸੀ ਲੋਕਾਂ ਦਾ ਹੁੰਦਾ ਸੀਗਾ। ਉਹ ਆਪਣੀਆਂ ਸ਼ਰਤਾਂ ਅਨੁਸਾਰ ਸੀ ਅਸੀਂ 52 ਸਵਾਰੀਆਂ ਤੋਂ ਵੱਧ ਸੀਗੀਆਂ ਜਿਹੜੀਆਂ ਉਹ ਨਹੀਂ ਚੜ੍ਹਾ ਰਹੇ ਸੀਗੇ ਤੇ ਲੋਕ ਸੀ ਉਹਨਾਂ ਨਾਲ ਲਗਾਤਾਰ ਇਸ ਗੱਲ ਦੇ ਉੱਤੇ ਜਿੱਦ ਬਹਿਸ ਕਰ ਰਹੇ ਸੀ ਕਿ ਅਸੀਂ ਨੇ ਲੰਮਾ ਸਫ਼ਰ ਕਰਨਾ, ਦੂਰ ਦੁਰਾਡੇ ਜਾਣਾ ਹੁੰਦਾ ਤੇ ਕੰਡਕਟਰਾਂ ਵੱਲੋਂ ਸੀਗਾ ਜਿਹੜਾ ਬੱਸਾਂ ਦੇ ਵਿੱਚ ਨਹੀਂ ਸੀ ਚੜ੍ਹਾਇਆ ਜਾ ਰਿਹਾ। ਸੋ ਇਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ PRTC ਦੇ ਆਗੂਆਂ ਦੇ ਨਾਲ ਗੱਲਬਾਤ ਕੀਤੀ ਗਈ ਆ ਤੇ ਉਸ ਨੂੰ ਲੈ ਕੇ 8 ਤਰੀਕ ਦੀ ਜਿਹੜੀ ਫਰਵਰੀ ਦੀ ਆ, ਉਹ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਦੇ ਨਾਲ ਆ ਜਿਹੜੀ ਮੀਟਿੰਗ PRTC ਦੀ ਯੂਨੀਅਨ ਦੀ ਉਹ ਤੈਅ ਹੋਈ ਆ। ਉਸ ਤੋਂ ਬਾਅਦ ਜਾ ਕੇ ਜਿਹੜੇ PRTC ਦੇ ਮੁਲਾਜ਼ਮਾਂ ਨੇ 52 ਸਵਾਰੀਆਂ ਚੜ੍ਹਾਉਣ ਵਾਲੀ ਜਿਹੜੀ ਸ਼ਰਤ ਸੀਗੀ ਉਸ ਨੂੰ ਫਿਲਹਾਲ ਜਿਹੜਾ ਮੁਲਤਵੀ ਕਰ ਦਿੱਤਾ ਗਿਆ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਜੇਕਰ 8 ਤਰੀਕ ਦੀ ਮੀਟਿੰਗ ਦੇ ਵਿੱਚ ਕੋਈ ਫੈਸਲਾ ਜਿਹੜਾ ਸਾਰਥਕ ਨਹੀਂ ਹੁੰਦੇ ਤਾਂ ਸਾਡੀ ਐਜੀਟੇਸ਼ਨ ਹੋਰ ਵੀ ਤਿੱਖੇ ਰੂਪ ਦੇ ਵਿੱਚ ਆ ਜਿਹੜੀ ਅੱਗੇ ਚੱਲ ਸਕਦੀ ਆ ਤੇ ਇਸ ਦੇ ਨਾਲ ਲੋਕਾਂ ਨੂੰ ਤਾਂ ਇੱਕ ਇਸ ਸਮੇਂ ਜਿਹੜਾ ਕਾਫੀ ਰਾਹਤ ਮਹਿਸੂਸ ਹੋਵੇਗੀ ਕਿ ਰੋਜ਼ ਦੀ ਜਿਹੜੀ ਖੱਜਲ ਖੁਆਰੀ ਸੀਗੀ ਸਵਾਰੀਆਂ ਦੀ, ਘੱਟੋ ਘੱਟ ਉਹ ਖਤਮ ਹੋਵੇਗੀ ਤੇ PRTC ਦੇ ਮੁਲਾਜ਼ਮਾਂ ਦੇ ਜਿਹੜੇ ਮਸਲੇ ਨੇਗੇ, ਉਹ ਜੇਕਰ ਮੀਟਿੰਗ ਦੇ ਵਿੱਚ ਮਸਲੇ ਹੱਲ ਹੋ ਜਾਣ ਤਾਂ ਉਹਨਾਂ ਦੇ ਵੀ ਜਿਹੜੀ ਸਾਰਥਕ ਹੋਵੇਗਾ ਕਿ ਇਸ ਸੰਘਰਸ਼ ਦੇ ਦੌਰਾਨ ਉਹਨਾਂ ਦੇ ਮਸਲੇ ਨੇ ਜਿਹੜੇ ਉਹ ਹੱਲ ਹੋ ਜਾਂਦੇ ਨੇ। ਸੋ ਅੱਜ ਦੇ ਪ੍ਰੋਗਰਾਮ ਵਿੱਚ ਖਾਸ ਇਹ ਸੀ ਕਿ 52 ਸਵਾਰੀਆਂ ਤੋਂ ਵੱਧ ਜਿਹੜੀਆਂ ਹੁਣ ਸਵਾਰੀਆਂ ਨੇ PRTC ਦੇ ਵਿੱਚ ਸਫ਼ਰ ਕਰ ਸਕਣਗੀਆਂ ਤੇ ਉਹਨਾਂ ਵੱਲੋਂ ਆਪਣੀ ਐਜੀਟੇਸ਼ਨ ਆ ਜਿਹੜੀ ਉਹ ਵਾਪਸ ਲੈ ਲਈ ਗਈ ਆ। ਅੱਜ ਦਾ ਪ੍ਰੋਗਰਾਮ ਸੁਣਨ ਦੇ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।